ਮਾਨਸਾ ਦੇ ਪਿੰਡ ਅਕਬਰਪੁਰ ਖਡਾਲ ਤੋਂ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ। 3 ਮਹੀਨੇ ਦੇ ਮਾਸੂਮ ਬੱਚੇ ਨੂੰ ਵੇਚ ਦਿੱਤਾ ਗਿਆ ਹੈ। ਇਹ ਆਰੋਪ ਲਾਏ ਜਾ ਰਹੇ ਨੇ। ਨਸ਼ੇ ਦੀ ਪੂਰਤੀ ਦੇ ਲਈ ਵੇਚਣ ਦਾ ਇਹ ਮਾਮਲਾ ਸਾਹਮਣੇ ਆਇਆ ਹੈ। ਪੁਲਿਸ ਵੱਲੋਂ ਜਦੋਂ ਸ਼ਿਕਾਇਤ ਪਹੁੰਚੀ ਹੈ ਤਾਂ ਉਹਨਾਂ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ। ਮਾਨਸਾ ਜ਼ਿਲ੍ਹੇ ਦੇ ਕਸਬਾ ਬਰੇਟਾ ਦੇ ਅਧੀਨ ਆਉਂਦੇ ਪਿੰਡ ਅਕਬਰਪੁਰ ਖਡਾਲ ਦਾ ਇਹ ਮਾਮਲਾ ਹੈ, ਜਿੱਥੇ ਇੱਕ ਮਾਂ ਨੇ ਬਰੇਟਾ ਪੁਲਿਸ ਨੂੰ ਸ਼ਿਕਾਇਤ ਦੇ ਕੇ ਆਰੋਪ ਲਾਇਆ ਕਿ ਉਸਦੇ ਪਤੀ ਅਤੇ ਸੱਸ ਦੇ ਵੱਲੋਂ ਨਸ਼ੇ ਦੀ ਪੂਰਤੀ ਦੇ ਲਈ 3 ਮਹੀਨਿਆਂ ਦੇ ਮਾਸੂਮ ਬੱਚੇ ਨੂੰ ਵੇਚ ਦਿੱਤਾ ਹੈ। ਇਸ ਔਰਤ ਨੇ ਆਰੋਪ ਲਾਏ ਨੇ ਕਿ ਉਸਦੇ ਪਤੀ ਨੇ ਅਤੇ ਸੱਸ ਨੇ ਨਸ਼ੇ ਦੀ ਪੂਰਤੀ ਦੇ ਲਈ ਉਸਦੇ ਬੱਚੇ ਨੂੰ 1,80,000 ਰੁਪਏ 'ਚ ਵੇਚਿਆ ਹੈ, ਜਿਸ ਤੋਂ ਬਾਅਦ ਹੁਣ ਉਹਨਾਂ ਦੇ ਵੱਲੋਂ ਆਪਣੇ ਬੱਚੇ ਦੀ ਵਾਪਸੀ ਦੇ ਲਈ ਪੁਲਿਸ ਕੋਲ ਗੁਹਾਰ ਲਗਾਈ ਗਈ ਹੈ। ਬੱਚੇ ਨੂੰ ਗੋਦ ਲੈਣ ਵਾਲੇ ਗੰਗਾ ਰਾਮ ਨੇ ਦੱਸਿਆ ਹੈ ਕਿ ਇਹ ਆਪਣੇ ਬੱਚੇ ਨੂੰ ਬਿਮਾਰ ਹਾਲਤ ਦੇ ਵਿੱਚ ਮੰਦਿਰ ਦੇ ਵਿੱਚ ਲੈ ਕੇ ਆਏ ਸੀ, ਜੋ ਕਹਿ ਰਹੇ ਸੀ ਕਿ ਉਸ ਦਾ ਉਹ ਪਾਲਣ ਪੋਸ਼ਣ ਨਹੀਂ ਕਰ ਸਕਦੇ। ਇਸ ਲਈ ਉਹਨਾਂ ਦੇ ਵੱਲੋਂ ਬੱਚੇ ਨੂੰ ਗੋਦ ਲਿਆ ਗਿਆ ਸੀ, ਜਿਸ ਦੀ ਅਦਾਲਤ ਦੇ ਵਿੱਚ ਬਾਕਾਇਦਾ ਕਾਗਜ਼ੀ ਕਾਰਵਾਈ ਵੀ ਹੋਈ ਹੈ।
ਇਹ ਸੰਦੀਪ ਸਿੰਘ ਆ, son of Gulzar Singh ਦਾ। ਇਹ ਗੁਰਮਨ ਕੌਰ ਦਾ ਪਤੀ ਆ, ਖੜੇ ਵਾਲੇ ਪਿੰਡ ਤੋਂ। ਇਹ ਕਦੇ ਬਰੇਟੇ, ਕਦੇ ਕਿਤੇ ਹੋਰ, ਕਦੇ ਅੱਡ ਅੱਡ ਰਹਿੰਦਾ। ਇਹਨੇ ਪਹਿਲਾਂ ਕੋਈ ਨਸ਼ਾ ਨੁਸ਼ਾ ਕਰਦਾ ਸੀ, ਇਹਨੂੰ ਦਵਾਈ ਵੀ ਦਿੱਤਾ, ਦਵਾਈ ਥਾਣੇ ਬਰੇਟੇ ਵੱਲੋਂ। ਤੇ ਹੁਣ ਪਤਾ ਲੱਗਿਆ ਸੀਗਾ ਅੱਜ SHO ਸਾਹਿਬ ਕੱਲ ਜਾ ਕੇ ਵੀ ਆਏ, ਉਹਦਾ ਪਤਾ ਕਰਿਆ। ਉਹ ਕਹਿੰਦੇ ਵੀ ਬੱਚਾ ਅਸੀਂ ਗੋਦ ਲਿਆ, 4-5 ਮਹੀਨੇ ਦਾ ਬੱਚਾ। ਤੇ ਗੋਦ ਲੈਣ ਵਾਲਾ ਸੰਜੂ ਆ, son of Charna Singh ਦਾ, ਉਹਦੀ ਵਾਈਫ ਹੈਗੀ ਆਰਤੀ, ਉਹਨਾਂ ਕੋਲੇ ਆ। ਉਦੋਂ ਜਦੋਂ ਉਹਨਾਂ ਨੇ ਲਿਆ ਬੱਚਾ, ਉਹ ਕਾਫੀ ਬਿਮਾਰ ਵੀ ਸੀਗਾ। ਉਹਨੂੰ 15 ਦਿਨ ਹਸਪਤਾਲ ਵੀ ਇੱਥੇ ਪ੍ਰਾਈਵੇਟ 'ਚ ਰੱਖਿਆ, ਉਹਨੂੰ ਦਵਾਈ ਵੀ ਦਵਾਈ। ਹੁਣ ਬੱਚਾ ਠੀਕ ਆ, ਉਹ ਆਪਦੇ ਘਰੇ ਨੇ। ਉਹਨਾਂ ਨੂੰ ਲਿਆ ਕੇ ਪੁਲਿਸ ਪੜਤਾਲ ਅੱਜ ਕਰ ਰਹੇ ਆ। ਬਾਕੀ ਜਿਹੋ ਜੀ ਕੋਈ ਹੋਊਗੀ ਫਿਰ ਕਾਰਵਾਈ ਉਹ ਜੀ ਕਰਕੇ ਉਹਨਾਂ ਦੇ ਖਿਲਾਫ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਸਰ, ਇਹ ਕੋਈ ਨਸ਼ੇ ਦੇ ਵੀ ਆਦੀ ਹੈਗੇ ਨੇ, ਕੋਈ ਪਤਾ ਆਇਆ ਸਾਹਮਣੇ?
ਨਸ਼ੇ ਦੇ ਨਹੀਂ, ਅਜੇ ਸਾਡੇ ਸਾਹਮਣੇ ਕੋਈ ਨਹੀਂ ਆਇਆ। ਪਤਾ ਲੱਗਿਆ ਵੀ ਪਹਿਲਾਂ ਕਰਦੇ ਸੀ ਸਾਡੇ ਥਾਣੇ ਬਰੇਟੇ ਤੋਂ, ਇਹਨਾਂ ਨੇ ਦਾਖਲਾ ਉੱਥੋਂ ਦਵਾਈ ਦਵਾਈ ਸੀ ਇਹਨਾਂ ਨੂੰ ਸਿਵਲ ਹਸਪਤਾਲ ਚੋਂ, ਜਿਹੜੀ ਆ ਮਿਲਦੀ ਹੁੰਦੀ ਹੈਗੀ, ਪਰ ਦੁਬਾਰਾ ਇਹਨਾਂ ਦੀ ਕੋਈ ਉਹ ਨਹੀਂ ਆਈ। ਫਿਰ ਇਹ ਕਦੇ ਪੱਕੀ ਰਹਿائش ਨਹੀਂ ਰੱਖਦੇ, ਕਦੇ ਖੰਨੇ ਰਹਿਣ ਲੱਗ ਜਾਂਦੇ ਨੇ ਜਾ ਕੇ, ਕਦੇ ਕਿਸੇ ਹੋਰ ਸ਼ਹਿਰ 'ਚ, ਕਦੇ ਲਹਿਰੇ ਗਾਗੇ। ਇੱਥੇ ਕਿਤੇ ਮਹੀਨੇ ਪਹਿਲਾਂ ਦੀ ਗੱਲ ਆ ਇਹ, ਜਦੋਂ ਬੱਚੇ ਨੂੰ ਇਹ ਦੇ ਗਏ ਸੀ ਗੋਦ।
ਜਿਹੜਾ ਬੱਚਾ ਲੈਣ ਵਾਲੇ ਹੈਗੇ ਹੈਗੇ, ਉਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਹੈਗਾ ਨਸ਼ੇ ਨੂੰ ਲੈ ਕੇ, ਜਾਂ ਕੋਈ ਕਹਿੰਦੇ ਉਹ ਵੀ ਡਰੱਗ ਵੇਚਦੇ ਆ ਜਾਂ ਕੋਈ?
ਨਹੀਂ, ਉਹਨਾਂ ਦਾ ਕੋਈ ਨਹੀਂ, ਉਹ ਤਾਂ ਕਬਾੜ ਦਾ ਕੰਮ ਕਰਦੇ ਆ ਤੇ ਬਾਕੀ ਉਹਨਾਂ ਦਾ ਆਪਦਾ ਹੀ ਕੰਮ ਠੀਕ ਆ। ਉਹਨਾਂ ਦੇ ਤਿੰਨ ਬੱਚੀਆਂ ਨੇ, ਉਹਨਾਂ ਨੇ ਇਸ ਕਰਕੇ ਪਤਾ ਲੱਗਿਆ ਵੀ ਲਿਆ ਬੱਚਾ ਇਹਨਾਂ ਤੋਂ ਬਹੁਤ ਸਹਿਮਤੀ ਨਾਲ ਹੀ ਲਿਆ। ਕੋਈ ਨਸ਼ੇ ਨੁਸ਼ੇ ਦਾ ਉਹਨਾਂ ਦਾ ਕੋਈ ਕਾਰੋਬਾਰ ਨਹੀਂ ਹੈਗਾ।
ਉਹਨਾਂ ਤੇ ਡੀਸੀ ਸਾਹਿਬ ਔਨ ਰਿਕਾਰਡ ਹੈ, ਕੋਈ ਪਰਚਾ ਦਰਜ ਹੈ ਨਹੀਂ?
ਨਹੀਂ, ਉਹਨਾਂ ਤੇ ਕੋਈ ਪਰਚਾ ਦਰਜ ਨਹੀਂ ਹੈਗਾ ਸੰਜੂ ਤੇ।
ਇਕਲੌਤਾ ਬੱਚਾ ਆਪਣਾ ਕੌਣ ਗੋਦ ਦੇ ਦੂ ਜੀ ਕਿਸੇ ਨੂੰ?
ਇਹ ਪੜਤਾਲ ਕਰਕੇ ਪਤਾ ਲੱਗੂਗਾ ਨਾ ਵੀ ਕਿਉਂ ਦਿੱਤਾ ਜਾਂ ਕੀ ਗੱਲਬਾਤ ਹੋਈ ਆ, ਬਿਮਾਰ ਹੋਣ ਕਰਕੇ ਦਿੱਤਾ ਜਾਂ ਵਾਕਈ ਉਹਨਾਂ ਨੂੰ ਉਹ ਦਿੱਤਾ।
ਇਹਦੇ ਪਿੱਛੇ ਇੱਕ ਕਹਾਣੀ ਹੋਰ ਵੀ ਹੈ। ਇੱਕ ਕੋਈ ਪੁਜਾਰੀ ਹੈ, ਉਹਨੇ ਕਿਹਾ ਕਿ 2 ਦਿਨਾਂ ਬਾਅਦ ਤੁਹਾਡਾ ਬੱਚਾ ਮਰ ਜਾਊਗਾ, ਇਸ ਕਰਕੇ ਮੈਂ ਤੁਹਾਡਾ ਬੱਚਾ ਬਕਾਉਣਾ, ਤੇ ਇੱਕ ਵਿੱਚ ਤਾਂਤਰਿਕ ਨੇ ਭੂਮਿਕਾ ਨਿਭਾਈ ਹੈ ਇਸ ਮਾਮਲੇ 'ਚ।
ਇਹਦਾ ਆਪਾਂ ਪੜਤਾਲ ਕਰਕੇ ਉਹਨਾਂ ਤੋਂ ਪੁੱਛਗਿੱਛ ਕਰਾਂਗੇ ਕਿ ਉਹਨਾਂ ਨੂੰ ਲਿਆ ਕੇ, ਠੀਕ ਆ, ਨਹੀਂ ਥਾਣੇ ਜਾਂ ਨਹੀਂ, ਸਾਡੇ ਅਜੇ ਪੈਸੇ ਦਾ ਲੱਕ ਸਾਡੇ ਸਾਹਮਣੇ ਜੇ ਕੋਈ ਗੱਲਬਾਤ ਨਹੀਂ ਆਈ।
ਕੋਈ ਪੈਸੇ ਦਾ ਮਸਲਾ ਆਇਆ ਸਾਹਮਣੇ ਹੁਣ ਤੱਕ ਪਤਾ ਲੱਗਿਆ ਕੁਛ? ਕਹਿੰਦੇ ਪੈਸੇ 1 ਲੱਖ।
ਜੇ ਕੋਈ ਆਊ ਉਹਦੇ ਪਹਿਲਾਂ ਆਹ ਹੋ ਜਾਊਗੀ, ਠੀਕ ਹੈ ਨਾ। ਠੀਕ।